ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਇੱਕ ਵਾਰੀ ਫਿਰ ਆਪਣਾ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ ਜਿਹੜੀ ਕਿ ਸਿੱਧੂ ਮੂਸੇਵਾਲੇ ਦੇ ਮਤਲਬ ਉਨੱਤੀ ਮਈ ਨੂੰ ਤੁਹਾਨੂੰ ਜੋ ਕਿ ਸਿੱਧੂ ਮੂਸੇਵਾਲੇ ਨੂੰ ਕੁਝ ਗੈਂਗਸਟਰਾਂ ਵੱਲੋਂ ਕਹਿੰਦੇ ਗੋਲੀ ਮਾਰ ਕੇ ਦਿੱਤੀ ਗਈ ਸੀ, ਤੇ ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ। ਤੇ ਵੀਰੋ, ਤੇ ਅੱਜ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਹਵੇਲੀ ਵਿੱਚ, ਜੋ ਕਿ ਇਹ ਵੀਡੀਓ ਆਪਣੀ ਹਵੇਲੀ ਜਾਣ ਤੋਂ ਪਹਿਲਾਂ ਮਤਲਬ ਬਣਾਈ ਹੋਈ ਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹਵੇਲੀ ਵਿੱਚ ਕਿਵੇਂ ਕੀ ਕੀ ਹੋ ਰਿਹਾ ਤੇ ਬਾਕੀ ਹੋਰ ਕੁਝ ਵੀ ਕਿੱਥੋਂ ਕਿੱਥੋਂ ਉੱਥੇ ਲੋਕ ਪਹੁੰਚ ਰਹੇ ਆ। ਤੇ ਵੀਰੋ, ਬਹੁਤ ਤਕੜਾ ਇਕੱਠ ਹੋ ਰਿਹਾ ਹਵੇਲੀ ਵਿੱਚ ਤੇ ਆਪਾਂ ਤੁਹਾਨੂੰ ਜਾ ਕੇ ਲਾਈਵ ਤਸਵੀਰਾਂ ਦਿਖਾਵਾਂਗੇ। ਤੇ ਵੀਰੋ, ਤੇ ਅੱਜ ਵੀਰੋ ਜੋ ਕਿ ਬਹੁਤ ਹੀ ਮਤਲਬ ਬੇਕਾਰ ਦਿਨ ਚੜ੍ਹਿਆ ਸੀ ਸਿੱਧੂ ਮੂਸੇਵਾਲੇ ਦੇ ਲਈ, ਜੋ ਕਿ ਆਪਣੀ ਹਵੇਲੀ ਵਿੱਚ ਕਹਿੰਦੇ ਉਨੱਤੀ ਮਈ ਨੂੰ ਕਹਿੰਦੇ ਜੋ ਕਿ ਜਵਾਹਰਕੇ ਪਿੰਡ ਵਿੱਚ ਉਹਨੂੰ ਗੋਲੀਆਂ ਮਾਰ ਕੇ ਮਾਰਿਆ ਸੀ। ਤੇ ਦੂਜੀ ਖੁਸ਼ੀ ਦੀ ਗੱਲ ਇਹ ਵੀ ਹੈ ਵੀਰੋ, ਕਿਉਂਕਿ ਸਿੱਧੂ ਮੂਸੇਵਾਲੇ ਨੇ ਦੁਬਾਰਾ ਵੀ ਜਨਮ ਲੈ ਲਿਆ ਲਾ ਲਓ ਇੱਕ ਵਾਰੀ, ਤੇ ਜੋ ਕਿ ਵੀਰੋ ਤੁਹਾਨੂੰ ਪਤਾ ਹੀ ਆ, ਪਰ ਜੋ ਕਿ ਸਿੱਧੂ ਮੂਸੇਵਾਲੇ ਦੀ ਘਾਟ ਤਾਂ ਹਮੇਸ਼ਾ ਰਹਿਣੀ ਆ, ਕਿਉਂਕਿ ਵੀਰੋ ਬਹੁਤ ਹੀ ਵਧੀਆ ਕਲਾਕਾਰ ਸੀ ਤੇ ਬਹੁਤ ਹੀ ਲੋਕਾਂ ਲੋਕ ਉਹਦੇ ਫੈਨ ਵੀ ਸੀ ਬਾਹਰਲੇ ਵਿਦੇਸ਼ਾਂ ਵਿੱਚ ਬੈਠੇ ਜਿੰਨੇ ਵੀ ਆਪਣੇ ਅਮਰੀਕਾ ਕੈਨੇਡਾ ਤੋਂ। ਤੇ ਵੀਰੋ, ਉਹਨੇ ਇੱਕ ਵਧੀਆ ਮਤਲਬ ਆਪਣੇ ਇੱਕ ਸਧਾਰਨ ਜਿਹੇ ਪਿੰਡ 'ਚੋਂ ਉੱਠ ਕੇ ਆਪਣਾ ਵਧੀਆ ਨਾਮ ਬਣਾਇਆ ਸੀ। ਤੇ ਆਪਣਾ ਇੱਕ ਗੱਲ ਉਹਨੇ ਸਿੱਧੂ ਮੂਸੇਵਾਲੇ ਨੇ ਇਹ ਵੀ ਬਹੁਤ ਵਧੀਆ ਕਹੀ ਸੀ ਕਿ ਅੱਜ ਕੱਲ੍ਹ ਜੇ ਕੋਈ ਪਿੰਡ 'ਚੋਂ ਮੁੰਡਾ ਉੱਠ ਕੇ ਕਹਿੰਦੇ ਦਸ ਹਜ਼ਾਰ ਦੀ ਨੌਕਰੀ ਵੀ ਕਰ ਲੈਂਦਾ, ਉਹ ਵੀ ਆਪਣਾ ਪਿੰਡ ਛੱਡ ਕੇ ਕਹਿੰਦੇ ਸ਼ਹਿਰ 'ਚ ਵਸਣ ਲੱਗ ਜਾਂਦਾ। ਪਰ ਉਹਨੇ ਇੱਕ ਗੱਲ ਬਹੁਤ ਵਧੀਆ ਕਹੀ ਸੀ ਕਿ ਅੱਜ ਕਹਿੰਦੇ ਮੈਂ ਨਹੀਂ ਮਤਲਬ ਉੱਪਰ ਪਹੁੰਚਾ ਤਾ ਰੱਬ ਨੇ, ਫਿਰ ਵੀ ਮੈਂ ਆਪਣੇ ਪਿੰਡ ਵਿੱਚ ਆਪਣੇ ਲੋਕਾਂ ਲਈ ਖੜ੍ਹਾ। ਪਰ ਲੋਕ ਫਿਰ ਵੀ ਵੀਰੋ ਉਹਨੂੰ ਮਾੜਾ ਚੰਗਾ ਦੱਸਦੇ ਸੀ, ਪਰ ਵੀਰੇ ਬੰਦਾ ਬਹੁਤ ਵਧੀਆ ਸੀ। ਹਰੇਕ ਮਤਲਬ ਕੋਈ ਆਪਣੇ ਜਿਵੇਂ ਮਰਜ਼ੀ ਦਾ ਬੰਦਾ ਉਹਦੇ ਹਵੇਲੀ ਵਿੱਚ ਜਾਂਦਾ, ਹਰੇਕ ਨਾਲ ਮਿਲਦਾ ਸੀ ਵੀਰੇ, ਉਹ ਫੋਟੋਆਂ ਖਿਚਾਉਂਦਾ ਸੀ ਅਤੇ ਵਧੀਆ। ਕੋਈ ਉਹਨੂੰ ਐਂ ਨਹੀਂ ਸੀ ਵੀ ਮੈਂ ਐਡਾ ਵਧੀਆ ਕਲਾਕਾਰ ਹਾਂ ਜਾਂ ਐਡਾ ਤਕੜਾ ਵਧੀਆ ਕਲਾਕਾਰ ਜਾਂ ਐਡਾ ਤਕੜਾ ਕਲਾਕਾਰ ਹਾਂ। ਉਹਨੂੰ ਆਪਣੇ ਜੋ ਵੀ ਉਹਦੇ ਹਵੇਲੀ ਵਿੱਚ ਜਾਂਦਾ ਸੀ ਅਤੇ ਹੱਸ ਕੇ ਮਿਲਦਾ ਸੀ ਹਰੇਕ ਨੂੰ ਵੀਰੇ, ਖਾਣਾ ਪਾਣੀ ਖਿਲਾ ਕੇ ਤੋਰਦਾ ਸੀ। ਅਤੇ ਚਲੋ ਬਾਕੀ ਕਿਸਮਤ ਦੇ ਖੇਲ ਨੇ ਵੀਰੇ ਜੋ ਕਿ ਉਹਦੀ, ਪਰ ਉਹਨੇ ਬਹੁਤ ਵਧੀਆ ਨਾਮ ਬਣਾਇਆ ਸੀ, ਦੋ ਤਿੰਨ ਸਾਲਾਂ ਵਿੱਚ ਵਧੀਆ ਨਾਮ ਬਣਾ ਗਿਆ ਸੀ ਆਪਣਾ ਵੀਰ। ਅਤੇ ਬਹੁਤ ਸਾਰੇ ਤੁਹਾਨੂੰ ਪਤਾ ਹੀ ਹੈ ਕਲਾਕਾਰ ਉਹ ਤੋਂ ਲੱਗਣ ਲੱਗੇ ਸੀ, ਕਿਉਂਕਿ ਸਾਰੇ ਕਲਾਕਾਰ ਤਾਂ ਉਹਨੇ ਵੀਰੋ ਤਲੇ ਹੀ ਲਾ ਤੇ ਸੀ। ਅਤੇ ਦੋ ਸਾਲਾਂ ਵਿੱਚ ਵੀਰੋ ਤੁਹਾਨੂੰ ਪਤਾ ਹੀ ਹੈ ਹਫ਼ਤੇ ਵਿੱਚ ਤਿੰਨ ਤਿੰਨ ਚਾਰ ਚਾਰ ਗਾਣੇ ਕੱਢ ਦਿੰਦਾ ਸੀ, ਕਿਉਂਕਿ ਉਹ ਵੀ ਕਿਸੇ ਕਿਸੇ 'ਚ ਕੋਈ ਕੋਈ ਕਲਾਕਾਰੀ ਹੁੰਦੀ ਆ। ਅਤੇ ਉਹ ਸਿੱਧੂ ਮੂਸੇਵਾਲੇ ਦੇ ਅਤੇ ਵਿੱਚ ਸੀ। ਤਾਂ ਉਹਨੂੰ ਹਵੇਲੀ ਦੀ ਵੀਰੋ ਫੋਟੋਆਂ ਦਿਖਾਵਾਂਗੇ ਲਾਈਵ, ਅਤੇ ਬਣੇ ਰਹੋ ਵੀਡੀਓ ਦੇ ਨਾਲ ਅਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਹਰੇਕ ਚੀਜ਼ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ, ਕਿਉਂਕਿ ਇਕੱਲੀ ਇਕੱਲੀ ਚੀਜ਼ 'ਤੇ ਹਵੇਲੀ ਵਿੱਚ ਕਿੰਨਾ ਇਕੱਠ ਹੋ ਰਿਹਾ, ਕਿੰਨਾ ਕੁ ਨਹੀਂ। ਅਤੇ ਬਾਕੀ ਹੋਰ ਆਪਾਂ ਕਹਿਣਾ ਚਾਹਾਂਗੇ ਵੱਧ ਤੋਂ ਵੱਧ ਉੱਥੇ ਪਹੁੰਚੋ, ਕਿਉਂਕਿ ਅੱਜ ਉਨੱਤੀ ਮਈ ਆ ਵੀਰੋ, ਅੱਜ ਬਹੁਤ ਹੀ ਜੋ ਕਿ ਬਲੈਕ ਡੇ ਲਾ ਲਓ ਜਾਂ ਬਹੁਤ ਹੀ ਬੇਕਾਰ ਦਿਨ ਚੜ੍ਹਿਆ ਸੀ ਸਿੱਧੂ ਮੂਸੇਵਾਲੇ ਦੇ ਲਈ। ਅਤੇ ਜੋ ਕਿ ਕਹਿੰਦੇ ਆਪਣੇ ਘਰ ਤੋਂ ਕਹਿੰਦੇ ਥਾਰ ਗੱਡੀ ਵਿੱਚ ਨਿਕਲਿਆ ਸੀ ਅਤੇ ਕੁਝ ਗੈਂਗਸਟਰਾਂ ਨੇ ਕਹਿੰਦੇ ਉਹਨੂੰ ਗੋਲੀਆਂ ਮਾਰ ਕੇ ਬਹੁਤ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਸੀ। ਅਤੇ ਜੋ ਕਿ ਜਵਾਹਰਕੇ ਪਿੰਡ ਉੱਥੇ ਵੀ ਮਤਲਬ ਯਾਦ ਉਹਦੀ ਜਿੱਥੇ ਉਹਨੂੰ ਮਾਰਿਆ ਸੀ, ਉੱਥੇ ਵੀ ਉਹਦੀ ਯਾਦਗਿਰੀ ਦੀ ਇੱਕ ਕਹਿੰਦੇ ਛਾਂਪ ਛੱਡ ਗਿਆ। ਉਹਤੇ ਯਾਦਗਿਰੀ ਉਹਦੇ ਪੋਸਟਰ ਲਾ ਲਓ ਜਾਂ ਫੋਟੋਆਂ ਲਾ ਲਓ, ਗੋਲੀਆਂ ਦੇ ਨਿਸ਼ਾਨ ਉਵੇਂ ਦੇ ਉਵੇਂ ਪਏ ਆ ਅਤੇ ਉਵੇਂ ਦੇ ਉਵੇਂ ਮਤਲਬ ਉੱਥੇ ਇੱਕ ਯਾਦਗਾਰ ਬਣ ਗਈ ਜਵਾਹਰਕੇ ਪਿੰਡ ਦੀ, ਸਿੱਧੂ ਮੂਸੇਵਾਲੇ ਨੂੰ ਇੱਥੇ ਮਤਲਬ ਕੋਈ ਗੈਂਗਸਟਰ ਨਾਲ ਮਾਰਿਆ ਗਿਆ ਸੀ। ਅਤੇ ਵੀਰੇ ਜਿਹੜੀ ਉਹਦੀ ਥਾਰ ਗੱਡੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਅਤੇ ਉਹਦੇ ਪੋਸਟਰ ਥਾਰ ਗੱਡੀ ਦੇ ਉਵੇਂ ਦੀ ਉਵੇਂ ਖੜ੍ਹੀ ਆ ਅਤੇ ਕੀ ਕੀ ਚੱਲ ਰਿਹਾ, ਕਿੱਥੋਂ ਕਿੱਥੋਂ ਲੋਕ ਔਰ ਆ ਰਹੇ ਆ ਅਤੇ ਬਾਕੀ ਤੁਹਾਨੂੰ ਜਾ ਕੇ ਸਾਰਾ ਕੁਝ ਉੱਥੇ ਦਿਖਾਉਂਦੇ ਹਾਂ ਅਤੇ ਬਣੇ ਰਹੇ ਵੀਡੀਓ ਦੇ ਨਾਲ। ਅਤੇ ਚਲੋ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ। ਚਲੋ ਫਿਰ ਵੀਰੋ ਚੱਲਦੇ ਹਾਂ ਅੱਗੇ।